ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਸੁਖਨਾ ਅਬਲੂ। ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ, ਨੇੜੇ ਰਹਿ ਜਾਂਦਾ ਦੋਸਤੋ ਇਹ ਰਖਾਲਾ, ਛੱਤਿਆਣਾ, ਇਹ ਤੋਂ ਇਲਾਵਾ ਦੋਦਾ, ਬੁੱਟਰ ਸ਼ਰੀ, ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਮੇਰੀ ਦੂਜੀ ਵੀਡੀਓ ਹੈ ਤੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਸੁੱਚਾ ਸਿੰਘ ਮੈਂਬਰ ਦੇ ਘਰੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਬਾਈ ਸੁੱਚਾ ਸਿੰਘ ਹੀ ਆਪਾਂ ਨੂੰ ਜਾਣਕਾਰੀ ਇਹਨਾਂ ਪਸ਼ੂਆਂ ਬਾਰੇ ਦੇਣਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਨਗ ਇਹਨਾਂ ਚੋਂ ਜਿਹੜਾ ਵੀ ਜੱਚ ਗਿਆ ਉਹਦਾ ਤਸੱਲੀ ਕਰਕੇ ਖਰੀਦਣਾ ਤੁਹਾਡਾ ਹੱਕ ਬਣਦਾ ਤੇ ਜਰੂਰ ਆ ਕੇ ਪਸ਼ੂ ਦੇਖਿਆ ਕਰੋ ਤੇ ਆਪਦੀ ਤਸੱਲੀ ਕਰਕੇ ਖਰੀਦਿਆ ਕਰੋ। ਆਓ ਮਿਲਦੇ ਹਾਂ ਬਾਈ ਨੂੰ। ਸ਼ੁਰੂਆਤ ਕਰਾਂਗੇ ਪਿਛਲੀ ਵੀਡੀਓ ਵਾਂਗ ਹੀ ਇੱਕ ਬਹੁਤ ਚੰਗੀ ਮੱਝ ਤੋਂ, ਉਸ ਤੋਂ ਬਾਅਦ ਚੈੱਕ ਕਰਕੇ ਦੂਜੀਆਂ ਝੋਟੀਆਂ ਵੀ ਤੁਹਾਨੂੰ ਦਿਖਾ ਦੂੰਗਾ। ਨਗ ਇਸ ਵੀਡੀਓ ਦੌਰਾਨ 5 ਰਹਿਣਗੇ ਤੇ ਪੰਜਾਂ ਚੋਂ ਪੰਜੇ ਦੇ ਪੰਜ ਜਿਹੜੇ ਨਗ ਹੈ, ਮੱਝਾਂ ਜਾਂ ਨਾਲ ਗਾਂ ਦਿਖਾਉਣੀ ਹੈ, ਸੂਏ ਸਵਾਏ ਪਸ਼ੂ ਹੈ। ਹੁਣ ਇਹ ਕੁਛ ਮੱਝਾਂ ਬਿਲਕੁਲ ਹੀ ਤਾਜ਼ੀਆਂ ਸੂਈਆਂ, ਉਹਨਾਂ ਦੇ ਥਣ ਪਾਸ ਤੁਸੀਂ ਕਰ ਲੈਣੇ ਆ। ਜਿਹਦਾ ਦੁੱਧ ਦੱਸਾਂਗੇ ਉਹ ਭਾਵੇਂ ਦੋ ਟਾਈਮ ਚੋਇਓ, ਤੁਹਾਡਾ ਹੱਕ ਹੈ, ਤੁਸੀਂ ਚੋ ਕੇ ਲੈ ਜਾਓ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਮੱਝ ਤੋਂ। ਸੁੱਚਾ ਸਿੰਘ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਸੁੱਚੇ ਬਾਈ, ਅੱਜ ਆਪਾਂ ਵੀਡੀਓ ਦੇ ਵਿੱਚ 5 ਨਗ ਦਿਖਾਉਣੇ ਆ।
ਹਾਂਜੀ।
ਕਈ ਵਾਰਾਂ ਜੋ ਕੋਈ ਭਰਾ ਦੂਰ ਤੋਂ ਪਿੰਡ ਆ ਜਾਂਦਾ, ਪਿੰਡ 'ਚ ਕਈ ਵਾਰਾਂ ਦੋ ਇੱਕ ਨਾਂ ਦੇ ਦੋ ਦੋ ਤਿੰਨ ਤਿੰਨ ਬੰਦੇ ਵੀ ਹੁੰਦੇ ਆ ਹਨਾ। ਆਪਾਂ ਮੈਂਬਰ ਆ, ਹੁਣ ਮੌਜੂਦਾ ਮੈਂਬਰ ਆ ਇਸ ਟਾਈਮ ਪੰਚਾਇਤ ਮੈਂਬਰ?
ਹਾਂਜੀ ਹਾਂਜੀ, ਮੌਜੂਦਾ ਜੀ।
ਮਤਲਬ ਜੇ ਕੋਈ ਪਿੰਡ ਆ ਜੇ ਵੀ ਤਾਂ ਸੁੱਚਾ ਸਿੰਘ ਮੈਂਬਰ ਦਾ ਨਾਂ ਪੁੱਛ ਕੇ ਤੇ ਘਰੇ ਆ ਸਕਦਾ।
ਬਾਈ ਜੀ ਭਾਵੇਂ 5 ਸਾਲ ਦੇ ਬੱਚੇ ਨੂੰ ਤੋਂ ਪੁੱਛ ਲਿਓ, ਸਾਰੇ ਜਾਣਦੇ ਤਕਰੀਬਨ ਸਾਰੇ ਪਿੰਡ 'ਚ।
ਠੀਕ ਹੈ। ਅੱਛਾ ਬਾਈ, ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਦੇ ਹਾਂ। ਕਦੋਂ ਸੂਈ ਹੈ ਤੇ ਕਿੰਨਵਾਂ ਸੂਆ?
ਹਾਂਜੀ, ਇਹ ਬਾਈ ਜੀ ਕੱਲ ਸ਼ਾਮ ਨੂੰ ਸੂਈ ਆ। ਇਹ ਇਸ ਟਾਈਮ ਦੂਜਾ ਸੂਆ ਜੀ।
ਦੂਜਾ ਸੂਆ, ਕੱਲ ਸ਼ਾਮ ਨੂੰ ਸੂਈ ਹੈ।
ਹਾਂਜੀ,
ਬੱਚਾ ਇਹਨੇ ਬਾਈ ਕੀ ਦਿੱਤਾ?
ਬੱਚਾ ਤਾਂ ਨਹੀਂ ਦੇਖਿਆ ਵੈਸੇ, ਮੈਂ ਦੇਖ ਹੀ ਦੇਣਾ ਹੁਣ ਸ਼ਾਇਦ।
ਮੈਨੂੰ ਲੱਗਦਾ ਕੱਟਾ ਹੀ ਹੈ। ਸੋ ਦੋਸਤੋ ਬੱਚਾ ਜਿੱਥੇ ਤੱਕ ਮੈਨੂੰ ਲੱਗਦਾ ਇਹਨੇ ਕੱਟੇ ਨੂੰ ਜਨਮ ਦਿੱਤਾ।
ਕੱਟਾ ਜੀ।
ਠੀਕ ਹੈ। ਅੱਛਾ ਬਾਈ, ਕੀ ਇਹਦੀ ਡਿਮਾਂਡ ਰਹਿਣੀ ਹੈ?
ਉਹ ਬਾਈ ਡਿਮਾਂਡ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਰਹੂਗਾ?
ਹਾਂਜੀ ਹਾਂਜੀ ਹਾਂਜੀ।
ਤੋਰ ਦਈਏ ਇਹਨੂੰ ਆਪਾਂ? ਦੋਸਤੋ ਤੋਰ ਕੇ ਇਹ ਮੱਝ ਦਿਖਾਉਣੇ ਆ। ਇਹ ਰਾਤ ਹੀ ਸੂਈ ਹੈ, ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਬੜੇ ਸੋਹਣੇ ਢਾਂਚੇ ਦੀ ਮੱਝ ਹੈ, ਸਿੰਗ ਸੋਹਣਾ ਜੱਚਦਾ ਸਰੀਰ ਦੇ ਹਿਸਾਬ ਤੇ। ਬਾਕੀ ਹਵਾਨੇ ਦੀ ਬਣਾਵਟ ਤੁਸੀਂ ਦੇਖ ਲਓ। ਮੈਂ ਅੱਜ ਸ਼ਾਮ ਨੂੰ ਵੀਡੀਓ ਬਣਾ ਰਿਹਾ, ਟਾਈਮ ਲਗਭਗ 3:30 ਤੋਂ 4 ਦੇ ਵਿੱਚ ਵਿੱਚ ਹੈ। ਕਾਲੀ ਸ਼ਾਹ ਮੱਝ ਹੈ ਦੋਸਤੋ, ਪੂਛ ਵੀ ਸਾਰੀ ਕਾਲੀ, ਹਵਾਨੇ ਦੀ ਤਿਆਰੀ ਬਹੁਤ ਚੰਗੀ ਹੈ, ਹਵਾਨੇ ਦਾ ਸਾਈਜ਼ ਬੜਾ ਸੋਹਣਾ ਹੈ, ਦੁੱਧ ਚੰਗਾ ਦੇਊਗੀ। ਬਾਕੀ ਕਿੰਨਾ ਚੋਲੋਗੇ ਤੁਹਾਡੀ ਸੇਵਾ ਤੁਹਾਡੀ ਸਮਝ ਹੈ। ਸੁੱਚੇ ਬਾਈ ਅੱਗੋਂ ਫੇਰ ਘੁਮਾ ਲਿਓ ਵਾਪਸ ਇੱਧਰ ਨੂੰ। ਸੋ ਇਹ ਮੱਝ ਦੋਸਤੋ ਤੁਸੀਂ ਪਹਿਲੇ ਨੰਬਰ ਤੇ ਦੇਖੋ, ਤਾਜ਼ੀ ਸੂਈ ਵੀ, ਬੱਚਾ ਮੇਲ ਕਾਫ ਹੈ ਇਹਦੇ ਨਾਲ। ਢਾਂਚਾ ਬਹੁਤ ਸੋਹਣਾ ਮੱਝ ਦਾ ਦੋਸਤੋ, ਉੱਤੋਂ ਪੁੜਿਆਂ ਦੀ ਚੌੜਾਈ ਤੁਸੀਂ ਦੇਖ ਲਓ। ਬਾਕੀ ਹਵਾਨਾ ਤਾਂ ਕਰਮਾਂ ਵਾਲੀ ਪੂਰਾ ਭਰਿਆ ਬਹੁਤ ਸੋਹਣਾ ਦਿਖਾ ਰਹੀ ਹੈ, ਹੁਣ ਵੀ ਤੁਸੀਂ ਦੇਖ ਸਕਦੇ ਹੋ। ਸੋ ਇਹ ਜੈਡ ਬਲੈਕ ਹੈ, ਸਾਰੀ ਪੂਛ ਇਹਦੀ ਕਾਲੀ ਦੀਂਦੀ ਹੈ ਤੇ ਪਤਲੀ ਪੂਛ ਹੈ।
ਸੋ ਇਹ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਇੱਕ ਚੰਗੇ ਦੁੱਧ ਵਾਲੀ ਦਿਖਾ ਰਹੇ ਹਾਂ। ਇਹ ਇਹਦੇ ਨਾਲ ਬੱਚਾ ਮੇਲ ਕਾਫ। ਸੁੱਚੇ ਬਾਈ ਪੂਛ ਫੜਿਓ ਮੱਝ ਦੀ ਦੋਸਤੋ, ਉੱਤੋਂ ਵੀ ਬਣਤਰ ਦੇਖਿਓ ਮੱਝ ਦੀ ਤੇ ਹਵਾਨਾ ਕਰਮ ਵਾਲੀ ਦਾ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਸੋਹਣਾ ਹਵਾਨਾ ਤਿਆਰ ਹੈ ਇਹਦਾ, ਬਿਲਕੁਲ ਇਹ ਤਾਜੀ ਸੂਈ ਵੀ। ਛੱਡ ਦਿਓ ਬਾਈ। ਜਿਹੜੀ 2 ਨੰਬਰ ਤੇ ਝੋਟੀ ਹੈ ਸੁੱਚੇ ਬਾਈ, ਕਿੰਨਵਾਂ ਸੂਆ ਹੈ?
ਇਹ ਬਾਈ ਪਹਿਲਾ ਸੂਆ ਜੀ।
ਸੂਈ ਕਦੋਂ ਇਹ?
ਇਹ ਅੱਜ 4-5 ਦਿਨਾਂ ਦੀ ਸੂਈ ਹੈ ਜੀ।
ਠੀਕ ਹੈ, 4-5 ਦਿਨਾਂ ਦੀ ਸੂਈ ਥੱਲੇ ਹਾਜ਼ਰ ਦੁੱਧ ਕਿੰਨਾ ਹੋ ਸਕਦਾ ਅੰਦਾਜ਼ਾ?
ਇਹਦੇ ਅੰਦਾਜ਼ਾ ਬਾਈ 11 ਕਿਲੋ ਹੈਗਾ ਹੁਣ।
ਅੱਛਾ, ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ 1.35 ਜੀ।
1,35,000 ਹੈ।
ਹਾਂਜੀ ਹਾਂਜੀ।
ਤੁਰ ਗਏ ਨੂੰ ਦੋਸਤੋ, ਮੇਲ ਕਾਫ ਹੈ ਇਹਦੇ ਨਾਲ ਵੀ, ਪਹਿਲਾ ਸੂਆ।
ਇਹ ਦੋ ਦੰਦ ਆ ਜੀ ਮੂੰਹੋਂ।
ਠੀਕ ਹੈ, ਦੋ ਦੰਦ, 4-5 ਦਿਨਾਂ ਦੀ ਸੂਈ, 11 ਕਿਲੋ ਦੁੱਧ ਦੱਸਿਆ। ਇੱਥੇ ਦੋ ਟਾਈਮ ਚੋਲਿਓ, ਅੱਗੇ ਜਾ ਕੇ ਤੁਹਾਡੀ ਸੇਵਾ ਤੇ ਡਿਪੈਂਡ ਕਰੂਗਾ। ਥਣ ਬਹੁਤ ਸੋਹਣੇ ਆ ਦੋਸਤੋ, ਪਹਿਲਣ ਝੋਟੀ ਹੈ, ਨਿਖਰੂਗੀ ਤੇ ਪਹਿਲਣਾ ਦਾ ਫਾਇਦਾ ਇਹ ਹੋ ਜਾਂਦਾ ਵੀ ਦੂਜੇ ਸੂਏ ਰਕਮ ਆਪਦੀ ਵਧਾ ਲੈਂਦੀਆਂ ਹੁੰਦੀਆਂ ਜੇ ਚੰਗੀਆਂ ਸੰਭਾਲੀਆਂ ਜਾਣ ਤਾਂ। 1,35,000 ਰੇਟ ਆ ਦੋਸਤੋ। ਢਾਂਚਾ ਮੱਝ ਦਾ ਝੋਟੀ ਦਾ ਸੋਹਣਾ, ਦੋ ਦੰਦ ਬਾਈ ਦੱਸਦਾ ਤੇ ਸੂਆ ਪਹਿਲਾ। ਥਣ ਇਹਦੇ ਅੱਗੋਂ ਪਿੱਛੋਂ ਤੁਸੀਂ ਦੇਖ ਲਓ। ਤੇ ਇਹਨਾਂ ਨੂੰ ਅਸੀਂ ਬੱਚੇ ਲਾਤੇ ਸੀ, ਮਤਲਬ ਬੱਚਾ ਲਾਉਣ ਨਾਲ ਥਣ ਨਿਖਰ ਆਉਂਦਾ, ਪਸਮਾ ਦੇ ਵਿੱਚ ਹੋ ਜਾਂਦਾ। ਤੋ ਤੁਹਾਨੂੰ ਕਲੀਅਰ ਥਣ ਦਿਸੂਗਾ ਪਸਮਾ ਦੇ ਵਿੱਚ ਕਿੱਦਾਂ ਦਾ, ਤੇ ਬਿਲਕੁਲ ਸਿੱਧੇ ਆ, ਕੋਈ ਥਣ ਕੁੰਡੀ ਨਹੀਂ ਪਾਉਂਦੀ, ਪਿਛਾਂਹ ਨੂੰ ਨਹੀਂ ਲਿਜਾਂਦੀ, ਚਾਰੇ ਥਣ ਥੱਲੇ ਨੂੰ ਸਿੱਧੇ ਦਿਸਦੇ ਆ। ਹਵਾਨਾ ਵੀ ਸਾਫ਼ ਸੁਥਰਾ ਹੈ। ਲਿਆ ਬਈ, ਦੁੱਧ ਹਾਜ਼ਰ ਸੋਹਣਾ, ਉਹ ਤੁਸੀਂ ਚੋ ਲਿਓ। ਇਦੋਂ ਅੱਗੇ ਤੁਸੀਂ ਕਿੰਨਾ ਕੁ ਚੋ ਲਓਗੇ ਉਹ ਤੁਹਾਡੀ ਸੇਵਾ ਦੇ ਉੱਤੇ ਡਿਪੈਂਡ ਕਰੂਗਾ। ਕੱਟਾ ਹੀ ਇਹਨੇ ਦਿੱਤਾ ਦੱਸੋ। ਸੋ ਇਹ ਤੁਹਾਨੂੰ ਦੂਜੇ ਨੰਬਰ ਤੇ ਮੱਝ ਜਿਹੜੀ ਉਹ ਦਿਖਾ ਰਹੇ ਹਾਂ, ਪਹਿਲਣ ਝੋਟੀ ਹੈ। ਤਿੰਨ ਨੰਬਰ ਤੇ ਜਿਹੜੀ ਝੋਟੀ ਹੈ ਸੁੱਚੇ ਬਾਈ,
ਇਹ ਵੀ ਪਹਿਲਾ ਸੂਆ ਜੀ।
ਠੀਕ ਹੈ, ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 6 ਦਿਨਾਂ ਦੀ ਸੂਈ ਹੈ ਜੀ।
ਦੁੱਧ ਬਾਈ ਇਹ ਥੱਲੇ ਹੈ?
ਇਹਦੇ ਥੱਲੇ ਵੀ 11 ਕਿਲੋ ਬਾਈ ਜੀ।
ਠੀਕ ਹੈ, ਰੇਟ ਬਾਈ ਇਹਦਾ?
ਇਹਦਾ 1.30 ਜੀ।
1.30। ਖੋਲੀ ਬਾਈ ਇਹਨੂੰ। ਸੋ ਦੋਸਤੋ, 6 ਦਿਨਾਂ ਦੀ ਸੂਈ, ਦੁੱਧ 11 ਕਿਲੋ, ਸੂਆ ਪਹਿਲਾ, ਥਣ ਨਰੋਆ ਮੋਟਾ ਥਣ, ਜਿਹਨੂੰ ਦੂਹਰਾ ਥਣ ਕਹਿ ਦਿੰਦੇ ਆ, ਉਸ ਤਰ੍ਹਾਂ ਦਾ ਥਣ ਹੈ।
ਆਪਣੇ ਕੋਲ 5 ਪਸ਼ੂ ਆ ਬਾਈ ਜੀ ਅੱਜ, ਤੇ ਚੁਆਈ ਸਾਰਿਆਂ ਪੰਜਾਂ ਦੀ ਇੱਕ ਨੰਬਰ ਆ,
ਠੀਕ ਹੈ, ਓਕੇ। ਸੋ ਚਵਾਈ ਸਾਰਿਆਂ ਦੀ ਚੰਗੀ ਦੱਸੋ।
ਵੀ ਕਿਸੇ ਚ ਭੂਰ ਛੱਟ ਨਹੀਂ ਕੋਈ।
ਰੇਟ 1,30,000 ਹੈ। ਸੋ ਇਹ ਪਹਿਲਣ ਝੋਟੀ ਹੈ, ਪਤਲੀ ਪੂਛ ਇਹਦੀ ਵੀ ਤੁਸੀਂ ਦੇਖੋਗੇ, ਥੋੜਾ ਡਰਦੀ ਨੇ ਪੂਛ ਇਕੱਠੀ ਕੀਤੀ ਹੈ। ਥਣ ਸੋਹਣੇ ਆ ਇਹਦੇ ਵੀ, ਹੱਥੀਂ ਚਵਾਈ ਵਾਲੇ ਆ। ਚਵਾਈ ਸਾਰੇ ਪਸ਼ੂਆਂ ਦੀ ਬਾਈ ਕਹਿੰਦਾ ਚੰਗੀ ਹੈ, ਹਵਾਨਾ ਪੱਕਾ ਜੋਸ਼ ਵਾਲਾ।
ਸੀਲ ਸਾਊ ਬਹੁਤ ਆ ਜੀ।
ਠੀਕ ਹੈ, ਸੀਲ ਸ਼ਰੀਫ ਹੈ।
ਦੋਨੇ ਪਹਿਲਾਂ ਝੋਟੀਆਂ ਸੀਲ ਸਾਊ ਇੰਨੀਆਂ ਬਹੁਤ ਜ਼ਿਆਦੇ।
ਇਹਨੂੰ ਅੱਗੋਂ ਕਰਕੇ ਫੇਰ ਮੋੜ ਲਈ ਇੱਕ ਗੇੜਾ ਪਈ। ਸੋ ਦੱਸੋ, ਇਹਦਾ ਤੁਸੀਂ ਹਵਾਨਾ ਦੇਖ ਲਓ, 1,30,000 ਇਹਦਾ ਰੇਟ ਹੈ। ਲੈ ਆ ਬਈ ਵਾਪਸ।
ਸੋ 6 ਦਿਨਾਂ ਦੀ ਸੂਈ, ਪਹਿਲਣ ਝੋਟੀ, ਸਾਫ ਸੁਥਰਾ ਹਵਾਨਾ ਹੈ, ਮੁੱਢ ਚੋਂ ਪੂਛ ਬਰੀਕ ਹੈ, ਥੱਲੇ ਤੱਕ ਹੀ ਪਤਲੀ ਪੂਛ ਆਉਂਦੀ ਹੈ। ਤੁਹਾਨੂੰ ਹਵਾਨਾ ਇਹਦਾ ਦਿਖਾ ਦੂੰਗਾ। ਤੇ ਬੱਚਾ ਵੀ ਮੇਰੇ ਖਿਆਲ 'ਚ ਇਹਦੇ ਨਾਲ ਕੱਟੀ ਹੈ,
ਕੱਟੀ ਹੈ ਜੀ।
ਕੱਟੀ ਹੈ ਨਾ ਇਹਦੇ ਨਾਲ ਬਾਈ?
ਹਾਂਜੀ
ਓਕੇ, ਸੋ ਇਹਦੇ ਨਾਲ ਕੱਟੀ। ਪੂਛ ਫੜੀ ਇਹਦੀ ਸੁੱਚੇ ਬਾਈ। ਸੋ ਦੋਸਤੋ ਸਾਈਡ ਨੂੰ ਜਾਂਦੀ ਮੱਝ ਦੀ ਹਵਾਨੇ ਨੂੰ ਤੁਸੀਂ ਦੇਖ ਲਓ, ਇਸ ਤਰ੍ਹਾਂ ਦਾ ਰੁੱਖ ਹੈ ਦੋਸਤੋ ਹਵਾਨੇ ਦਾ, ਚੰਗਾ ਸੋਹਣਾ ਰੁੱਖ ਹੈ। ਇੱਕ ਹਜੇ ਕੁਛ ਸਮਾਂ ਪਹਿਲਾਂ ਹੀ ਸੂ ਕੇ ਹਟੀ ਮੱਝ ਦਿਖਾਉਣੇ ਆ। ਜਿਹੜੀ ਘੋਨੀ ਮੱਝ ਹੈ ਬਾਈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਵੀਰੇ।
ਸੂਈ ਤਾਂ ਹਜੇ ਹੋਣੀ ਹੈ ਨਾ ਇਹ ਤਾਂ, ਜੇਰੇ ਦੀ ਪੈਣ ਵਾਲੀ ਹੈ ਹਜੇ।
ਹਾਂਜੀ ਹਾਂਜੀ, ਜੇਰੇ ਦੀ ਪੈਣ ਵਾਲੀ ਵੀਰੇ, ਬੱਚਾ ਲਾ ਕੇ ਵੇਖਿਆ ਤੇ ਚਵਾਈ ਜਮਾਂ ਰੂਹ ਹੀ ਖੁਸ਼ ਕਰਦੀ ਹੈ।
ਠੀਕ ਹੈ, ਠੀਕ ਹੈ, ਚੰਗੀ ਚਵਾਈ ਹੈ।
ਹਾਂਜੀ,
ਅੱਛਾ ਬਾਈ, ਰੇਟ ਇਹਦਾ ਕੀ ਰਹਿਣਾ?
ਇਹਦਾ 1.35 ਦੀ ਦੇ ਦਿਆਂਗੇ ਜੀ।
1.35 ਦੀ। ਕੱਟਾ ਹੀ ਇਹਨੇ ਦਿੱਤਾ ਹੈ ਨਾ।
ਹਾਂਜੀ,
ਖੋਲੀ ਬਾਈ। ਦੋਸਤੋ ਬੱਚਾ ਮੇਲ ਕਾਫ ਹੈ, ਹਜੇ ਕੁਝ ਕੁ ਮਿੰਟ ਪਹਿਲਾਂ ਹੀ ਸੂ ਕੇ ਹਟੀ ਹੈ, ਜੇਰ ਪੈਣ ਵਾਲੀ ਹੈ, ਜਨਮ ਕੱਟੇ ਨੂੰ ਦਿੱਤਾ ਹੈ। ਸਿੰਗ ਇਹਦੇ ਦਾਗੇ ਵੇ ਆ, ਜਮਾਂਦਰੂ ਜਦੋਂ ਜੰਮੀ ਸੀ ਉਦੋਂ ਹੀ ਸਿੰਗ ਜਿਵੇਂ ਵੱਛੀਆਂ ਦੇ ਦਾਗੇ ਜਾਂਦੇ ਉਵੇਂ ਦਾਗੇ ਹੋਏ ਆ। ਭਰੀ ਚੰਗੀ ਹੈ ਹਵਾਨੇ ਦੀ, ਥਣ ਪਾਸ ਬਾਈ ਨੇ ਕਰ ਲਏ ਆ ਸੂਣ ਤੋਂ ਬਾਅਦ ਚ। ਵੀਰ ਦੱਸਦਾ ਵੀ ਚਵਾਈ ਚੰਗੀ ਹੈ, ਹੈ ਜੈਡ ਬਲੈਕ ਹੀ, ਬਰੀਕੀਆਂ ਚੰਗੀਆਂ। ਹੁਣ ਇਹਦਾ ਢਾਂਚਾ ਨਹੀਂ ਤੁਹਾਨੂੰ ਕਲੀਅਰ ਸਮਝ ਆਉਣਾ ਕਿਉਂਕਿ ਅਜੇ ਪਸ਼ੂ ਦਾ ਜ਼ੋਰ ਲੱਗਦਾ ਜਦੋਂ ਸੂੰਦਾ। ਤੋ ਰੇਟ ਇਹਦਾ ਤੁਹਾਨੂੰ ਦੱਸਤਾ, ਹਵਾਨਾ ਇਹਦਾ ਸਾਫ ਸੁਥਰਾ ਤੇ ਸੋਹਣਾ ਹੈ। ਇਹਨੂੰ ਇੱਕ ਗੇੜਾ ਹੋਰ ਬਈ ਇਹਦਾ ਘੁਮਾ ਦੀ। ਸੋ ਜਦੋਂ ਪੂਰੀ ਸੂਏ ਤੋਂ ਬਾਹਰ ਨਿਕਲਦੀ ਹੈ ਮੱਝ, ਫੇਰ ਸਹੀ ਸਮਝ ਆਉਣੀ ਹੁੰਦੀ ਹੈ ਸਟਰਕਚਰ ਦੀ। ਫਿਲਹਾਲ ਤੁਸੀਂ ਇਸੇ ਤਰ੍ਹਾਂ ਇਹਨੂੰ ਦੇਖੋ, ਚੰਗੀ ਤਿਆਰ ਹੋਈ ਵੀ ਹੈ ਦੋਸਤੋ ਮੱਝ ਆਪਦੇ ਵਜਨ ਦੇ ਹਿਸਾਬ ਨਾਲ। ਹੋਰ ਅੱਗੇ ਨੂੰ ਜਾਣ ਦੀ ਪਈ। ਸੋ ਉਸ ਤੋਂ ਬਾਅਦ ਚ ਰਿਲੈਕਸ ਹੋ ਕੇ ਬੈਠੂਗੀ ਤੇ ਫੇਰ ਇਹਦੀ ਜੇਰ ਵਗੈਰਾ ਪੈਣੀ ਹੈ। ਸੋ ਇਹ ਘੋਨੀ ਮੱਝ ਹੈ, ਸਿੰਗ ਇਹਦੇ ਜਿਹੜੇ ਉਹ ਦੋਨੇ ਦਾਗੇ ਹੋਏ ਆ, ਚੰਗੀ ਤਿਆਰ ਆ ਦੋਸਤੋ ਇਹ ਮੱਝ ਵੀ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ। ਸੋਹਣਾ ਹਵਾਨਾ ਬਣਾਇਆ ਕਰਮ ਵਾਲੀ ਨੇ, ਇਸ ਤਰ੍ਹਾਂ ਦਾ ਰੋਖਾ ਹਵਾਨੇ ਦਾ। ਇੱਕ ਗਾਂ ਬਾਈ ਨੇ ਵੇਚਣੀ ਹੈ। ਗਾਵਾਂ ਲੈ ਆਉਣੇ ਹੁੰਦੇ ਆ ਗਾਂ ਕਿ ਘੱਟ ਹੀ ਖਰੀਦਦੇ ਹੋ?
ਬਸ ਜਦੋਂ ਚੰਗੀ ਲੱਗੇ ਜੀ ਲੈ ਲਈ।
ਅੱਛਾ ਠੀਕ ਹੈ। ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਸੂਈ ਕਦੋਂ ਹੈ?
ਇਹ ਅੱਜ ਸੁਬਾਹ ਹੀ ਲਈ ਹੈ, ਸੁਬਾਹ ਹੀ ਸੂਈ ਹੈ ਜੀ।
ਸੁਬਾਹ ਹੀ ਸੂਈ ਆ, ਇਹ ਤਾਂ ਟੋਏ ਪੁੜਿਆਂ ਚੋਂ ਉਵੇਂ ਹੀ ਹੈਗੇ ਆ।
ਹਾਂਜੀ ਹਾਂਜੀ,
ਬਾਈ ਕੀ ਰੇਟ ਰਹੂਗਾ ਇਹਦਾ ਸੁੱਚੇ ਬਾਈ?
ਇਹਦਾ 72,000 ਰੁਪਏ ਦੀ ਦੇ ਦਿਆਂਗੇ।
72,000। ਠੀਕ ਹੈ, ਤੋਰ ਦਈਏ ਦੋਸਤੋ।
ਮਗਰ ਵੱਛੀ ਹੈ ਵੀਰੇ।
ਵੱਛੀ ਇਹਦੇ ਨਾਲ 72,000 ਦੀ ਇਹ ਗਾਂ ਮਿਲੂਗੀ ਦੋਸਤੋ।
ਹਾਂਜੀ,
ਸੂਆ ਇਹ ਦੂਜਾ ਸੂਈ ਹੈ, ਸੂਈ ਇਹ ਸੁਬਾਹ ਦੀ ਹੈ, ਪੁੜੇ ਹਜੇ ਨੇ ਉਵੇਂ ਪੂਰੇ ਨਹੀਂ ਚੱਕੇ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਹਵਾਨਾ ਇਹਦਾ ਸੋਹਣਾ ਦੋਸਤੋ, ਜਿੰਨਾ ਵੀ ਹੈ ਚੰਗਾ ਹਵਾਨਾ ਹੈ ਵਿੱਥ ਦੇ ਹਿਸਾਬ ਤੇ, ਅੱਗੋਂ ਵੀ ਸੋਹਣਾ ਹਵਾਨਾ, ਪਿਛਾਂੋਂ ਵੀ ਸੋਹਣਾ। ਸੋ ਇਹ ਤਾਜੀ ਸੂਈ ਵੀ ਗਾਂ ਤੁਸੀਂ ਦੇਖ ਲਓ, ਦਿਖਾ ਰਿਹਾ ਤੁਹਾਨੂੰ ਮੈਂ ਇਹ ਲਾਸਟ ਉੱਤੇ ਪੰਜਵੇਂ ਨੰਬਰ ਤੇ। ਗਾਂ ਇੱਕ ਹੀ ਹੈ, ਜ਼ਿਆਦਾ ਮੱਝਾਂ ਹੀ ਬਾਈ ਕੋਲ ਹੁੰਦੀਆਂ। ਕੱਟ ਵਾਲਾ ਹਵਾਨਾ ਦੱਸੋ, ਅਗਾੜੀ ਵੀ ਸੋਹਣੀ ਹੈ, ਗਰਮੀ ਦੀ ਰੁੱਤ 'ਚ ਵੀ ਚੰਗਾ ਦੁੱਧ ਦਿੰਦੀ ਰਹੂਗੀ, ਮਤਲਬ ਜਿੰਨਾ ਵੀ ਦੇਊ ਦੁੱਧ ਸਾਫ਼ ਸੁਥਰਾ ਹੋਊ, ਗਰਮੀ ਘੱਟ ਮਨਾਊਗੀ। ਸੁੱਚੇ ਬਾਈ ਅੱਗੇ ਜਿਹੜਾ ਹੋਰ ਕਢਾਈ ਇਹਦਾ। ਸੋ ਦੱਸੋ ਇਹਦਾ ਵੀ ਹਵਾਨਾ ਤੁਸੀਂ ਦੇਖਿਓ, ਕੱਟ ਵਾਲਾ ਹਵਾਨਾ ਸੋਹਣਾ ਦਿਸਦਾ ਹਵਾਨਾ ਸਾਈਡ ਤੋਂ ਵੀ। ਤੇ ਸੁਬਾਹ ਦੀ ਸੂਈ ਵੀ ਗਾਂ ਭਰੇ ਜੇ ਹਵਾਨੇ 'ਚ ਹੀ ਦੇਖ ਲਓ, ਕਿਉਂਕਿ ਜਿੰਨਾ ਕੁ ਦੁੱਧ ਆਮ ਜੇਰ ਪੈਣ ਤੋਂ ਪਹਿਲਾਂ ਆਪਾਂ ਚੋਣੇ ਆ ਉਹ ਹੀ ਚੋਇਆ ਹੁੰਦਾ, ਬਾਕੀ ਸੋਹਣਾ ਰੁੱਖ ਆ ਹਵਾਨੇ ਦਾ। ਸੋ ਇਹਦਾ ਰੇਟ 72,000। ਸੋ ਅੱਜ ਦੀ ਵੀਡੀਓ ਦੇ ਇਹ ਦੋਸਤੋ ਪੰਜ ਨਗ ਵਿਕਾਊ ਸੀ, ਪੰਜੇ ਤੁਹਾਨੂੰ ਦਿਖਾਤੇ ਆ, ਤੁਸੀਂ ਤਸੱਲੀ ਕਰ ਸਕਦੇ ਹੋ ਜਿਹੜਾ ਪਸ਼ੂ ਇਹਨਾਂ ਚੋਂ ਤੁਹਾਨੂੰ ਚੰਗਾ ਲੱਗੇ। ਨੰਬਰ ਸਕਰੀਨ ਉੱਤੇ ਹੈ, ਚਾਰਾਂ ਪਸ਼ੂਆਂ ਦੇ ਰੇਟ ਵੀਡੀਓ ਦੇ ਵਿੱਚ ਹੈ। ਸਿਰਫ ਇੱਕ ਮੱਝ ਦਾ ਰੇਟ ਜਿਹੜਾ ਫੋਨ ਤੇ ਰੱਖਿਆ, ਚੰਗੀ ਕੀਮਤ ਦੀ ਸੋਹਣੀ ਮੱਝ ਹੈ, ਇਹਦੇ ਲਈ ਤੁਹਾਨੂੰ ਕਾਲ ਕਰਕੇ ਰੇਟ ਪਤਾ ਕਰਨਾ ਪਊਗਾ। ਦੂਜੇ ਪਸ਼ੂ ਤੁਹਾਡਾ ਸੌਦਾ ਹੋਣ ਤੋਂ ਬਾਅਦ ਚ ਭਾਵੇਂ ਸਿੱਧੇ ਪਾਸ ਕਰਨ ਆ ਜਾਓ, ਉਹ ਤੁਸੀਂ ਆ ਕੇ ਲੈ ਸਕਦੇ।
ਮਣੀਆਂ ਧਾਰਾਂ ਮਾਰ ਕੇ ਦਿਖਾ ਦਿਆਂ ਜੀ।
ਸਾਰੀਆਂ ਦੀਆਂ ਮਾਰਨੀਆਂ ਐਂ ਬਿਠਾ ਲੈਣੀਆਂ।
ਬਸ ਬਸ ਠੰਡੀਆਂ ਹੀ। ਹਾਂਜੀ ਹਾਂਜੀ।
ਦੱਸੋ ਬਾਈ ਕਹਿੰਦਾ ਵੀ ਐਂ ਧਾਰਾਂ ਮਾਰ ਕੇ ਦਿਖਾ ਦਿੰਨੇ। ਸੋ ਪਹਿਲਣ ਝੋਟੀ ਆ, ਸੀਲ ਸ਼ਰੀਫ ਹੈ, ਧਾਰਾਂ ਮਾਰ ਰਿਹਾ ਬਾਈ। ਬਾਈ ਅਗਲੇ ਥਣਾਂ ਚੋਂ ਵੀ ਮਾਰੀ ਧਾਰਾਂ। ਵੈਸੇ ਤਾਂ ਥਣ ਹੀ ਦੱਸਦੇ ਆ ਦੋਸਤੋ ਵੀ ਚਵਾਈ ਚੰਗੀ ਨਿਕਲੂਗੀ ਝੋਟੀ ਦੀ, ਸਾਫ ਸੁਥਰੀ ਚਵਾਈ ਹੈ। ਇਹ ਝੋਟੀ ਪਹਿਲਾ ਸੂਆ। ਠੀਕ ਹੈ ਬਾਈ, ਦੂਜੀਆਂ ਦੀਆਂ ਵੀ ਦੱਸੋ ਧਾਰਾਂ, ਉਹਦੀ ਵੀ ਮਾਰ ਦਈਏ ਬਾਈ 2 ਨੰਬਰ।
ਹਾਂਜੀ ਹਾਂਜੀ।
ਸੋ ਸਾਰੀਆਂ ਦੀਆਂ ਧਾਰਾਂ ਮਾਰ ਕੇ ਹੁਣ ਤੁਹਾਨੂੰ ਦਿਖਾਈ ਦਿੰਨੇ ਜਿਹੜੀਆਂ ਜਿਹੜੀਆਂ ਸੂਈਆਂ।
ਮਾਰ ਯਾਰ ਗੁਰਦੀਪ।
ਅਗਲੇ ਥਣਾਂ ਚੋਂ ਧਾਰਾਂ ਦੇਖ ਲਓ, ਪਹਿਲਾਂ ਝੋਟੀ ਦੋਸਤੋ ਜਗਾਲੀ ਕਰ ਰਹੀ ਹੈ ਕਰਮਾਂ ਵਾਲੀ। ਬਾਈ ਪਿਛਲਿਆਂ ਚੋਂ ਵੀ ਮਾਰੀ ਧਾਰਾਂ। ਠੀਕ ਹੈ ਬਾਈ। ਸੋ ਇਹ ਵੀ ਪਹਿਲਣ ਝੋਟੀ ਸੀ ਦੋਸਤੋ। ਦੋਸਤੋ ਗੰਨੇ ਵਰਗੀ ਧਾਰ ਪੈਂਦੀ ਹੈ ਕਰਮਾਂ ਵਾਲੀ ਦੀ, ਇੰਨੀ ਕੁ ਪੋਲੀ ਧਾਰ ਦਿੰਦੀ ਹੈ, ਮੇਰੇ ਖਿਆਲ 'ਚ ਜਿਹੜਾ ਅਣਜਾਣ ਉਹ ਵੀ ਸਿੱਖ ਲੂ। ਅਗਲੇ ਥਣਾਂ ਚੋਂ ਵੀ ਮਾਰੀ ਬਾਈ ਧਾਰਾਂ।
5 ਸਾਲ ਦਾ ਜਵਾਕ ਚ ਹੋ ਸਕਦਾ ਬਾਈ ਜੀ।
ਚੰਗੀ ਚਵਾਈ ਹੈ ਦੋਸਤੋ। ਸੋ ਇਹ ਹਜੇ ਸੂ ਕੇ ਹਟੀ ਹੈ ਤੇ ਪੀਲਾ ਬੌਲਾ ਹੈ ਕਿਉਂਕਿ ਸੂਈ ਹੋਣੀ। ਲੈ ਵੀ ਦੋਸਤੋ, ਜਿਹੜੀ ਵੱਡੀ ਮੱਝ ਹੈ ਇਹਦੀਆਂ ਵੀ ਧਾਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਚੰਗੇ ਦੁੱਧ ਵਾਲੀ ਮੱਝ ਨੂੰ ਭਾਵੇਂ ਦੋਨੀ ਪਾਸੇ ਬਹਿ ਕੇ ਚੋਣ ਲੱਗ ਜਾਓ, ਭਾਵੇਂ ਇੱਕ ਪਾਸੇ ਬਹਿ ਕੇ ਚਲੋ, ਜਿਵੇਂ ਮਰਜ਼ੀ ਚੋਲੋ, ਚੋ ਸਕਦੇ ਨੇ। ਚੰਗੀਆਂ ਧਾਰਾਂ ਦੋਸਤੋ, ਸਾਫ਼ ਸੁਥਰੀਆਂ, ਚਵਾਈ ਚੰਗੀ ਦਿੰਦੀ ਹੈ, ਪਾਸ ਕੋਲੋਂ ਆ ਕੇ ਫਿਰ ਵੀ ਤੁਸੀਂ ਕਰ ਸਕਦੇ ਹੋ। ਸੋ ਧੰਨਵਾਦ, ਅੱਜ ਦੀ ਵੀਡੀਓ ਦੇ ਵਿੱਚ ਇਹੀ ਪੰਜ ਨਗ ਵਿਕਾਊ ਸੀ।